ਸਨੌਰੀ ਅੱਡੇ ਨਜ਼ਦੀਕ ਚੀਮਾ ਬਾਗ ਕਲੋਨੀ ਵਿਖੇ ਭਾਜਪਾ ਮਹਿਲਾ ਮੰਡਲ ਪ੍ਰਧਾਨ ਸੁਖਵਿੰਦਰ ਕੌਰ ਸੋਨੀਆ ਦੀ ਅਗਵਾਈ ਵਿੱਚ ਪਟਿਆਲਾ ਲੋਕ ਸਭਾ ਭਾਜਪਾ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਵਿੱਚ ਭਾਰੀ ਇਕੱਠ ਦੇ ਰੂਪ ਵਿੱਚ ਇੱਕ ਮੀਟਿੰਗ ਆਯੋਜਿਤ ਕੀਤੀ ਗਈ, ਜਿਸ ਵਿੱਚ ਪ੍ਰਨੀਤ ਕੌਰ ਦੀ ਬੇਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਸੀਨੀਅਰ ਮੀਤ ਪ੍ਰਧਾਨ ਬੀਬਾ ਜੈਇੰਦਰ ਕੌਰ ਵੱਲੋਂ ਵਿਸ਼ੇਸ਼ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਤੇ ਮਾਨਵ ਅਧਿਕਾਰ ਸੁਰੱਖਿਆ ਫੋਰਮ ਦੇ ਪ੍ਰਧਾਨ ਹਰਪ੍ਰੀਤ ਸਿੰਘ ਸੋਢੀ ਐਡਵੋਕੇਟ, ਮੀਤ ਪ੍ਰਧਾਨ ਬਲਬੀਰ ਸਿੰਘ ਰਾਜੂ, ਸ਼ਿਵਰਾਜ ਸ਼ਰਮਾ, ਭਾਜਪਾ ਸੀਨੀਅਰ ਆਗੂ ਨਿਸ਼ਾ ਰਿਸ਼ੀ ਵੀ ਮੀਟਿੰਗ ਵਿੱਚ ਹਾਜ਼ਰ ਰਹੇ। ਇਸ ਮੌਕੇ ਤੇ ਬੀਬਾ ਜੈਇੰਦਰ ਕੌਰ ਨੇ ਮਹਾਰਾਣੀ ਪ੍ਰਨੀਤ ਕੌਰ ਦੀ ਅਗਵਾਈ ਦੀਆਂ ਪਿਛਲੀਆਂ ਕਾਰਗੁਜ਼ਾਰੀਆਂ ਨੂੰ ਯਾਦ ਕਰਵਾਉਂਦਿਆਂ ਹੋਇਆਂ ਕਿਹਾ ਕਿ ਪ੍ਰਨੀਤ ਕੌਰ ਹਮੇਸ਼ਾ ਆਪਣੇ ਲੋਕ ਸਭਾ ਹਲਕੇ ਦੇ ਭਲਾਈ ਹਿੱਤ ਕਾਰਜਾਂ ਨੂੰ ਸਮਰਪਿਤ ਰਹੇ ਹਨ, ਜਿਨ੍ਹਾਂ ਨੇ ਕਰੋਨਾ ਕਾਲ ਦੌਰਾਨ ਵੀ ਰਾਜਿੰਦਰਾ ਹਸਪਤਾਲ ਵਿਖੇ ਆਕਸੀਜਨ ਪਲਾਂਟ ਲਗਵਾ ਕੇ ਪਾਈਪਾਂ ਰਾਹੀਂ ਆਕਸੀਜਨ ਸਿੱਧੇ ਮਰੀਜ਼ਾਂ ਦੇ ਬੈੱਡਾਂ ਤੱਕ ਪਹੁੰਚਾਈ। ਉਹਨਾਂ ਕਿਹਾ ਕਿ ਪੰਜਾਬ ਅੰਦਰ ਲੋਕ ਆਮ ਆਦਮੀ ਪਾਰਟੀ ਦੇ ਝੂਠੇ ਲਾਰਿਆਂ, ਵਾਅਦਾ ਖਿਲਾਫੀਆਂ ਤੋਂ ਅੱਕ ਚੁੱਕੇ ਹਨ, ਜਦੋਂ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਸਾਰੇ ਫੈਸਲੇ ਲੋਕ ਹਿੱਤਾਂ ਨੂੰ ਮੁੱਖ ਰੱਖ ਲਏ ਗਏ ਹਨ, ਜਿਸ ਕਾਰਨ ਭਾਜਪਾ ਦੇ ਹੱਕ ਵਿੱਚ ਵੋਟਾਂ ਪਾ ਕੇ ਲੋਕ ਪੰਜਾਬ ਅੰਦਰ ਵੀ ਬਦਲਾਅ ਕਰਨਾ ਚਾਹੁੰਦੇ ਹਨ। ਇਸ ਮੌਕੇ ਭਾਜਪਾ ਮਹਿਲਾ ਮੰਡਲ ਪ੍ਰਧਾਨ ਸੁਖਵਿੰਦਰ ਕੌਰ ਸੋਨੀਆ ਨੇ ਕਿਹਾ ਕਿ ਦਿਨ ਪ੍ਰਤੀ ਦਿਨ ਭਾਜਪਾ ਦੇ ਜਨ ਆਧਾਰ ਵਿੱਚ ਵਾਧਾ ਹੋ ਰਿਹਾ ਹੈ, ਪਿੰਡਾਂ ਸ਼ਹਿਰਾਂ ਵਿੱਚ ਲੋਕ ਪਾਰਟੀ ਨਾਲ ਜੁੜ ਰਹੇ ਹਨ। ਉਹਨਾਂ ਕਿਹਾ ਕਿ ਸੂਬੇ ਦੇ ਲੋਕ ਹੁਣ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਅਜਮਾ ਚੁੱਕੇ ਹਨ ਅਤੇ ਭਾਜਪਾ ਹੀ ਉਹਨਾਂ ਦਾ ਅਗਲਾ ਬਦਲ ਹੈ। ਇਸ ਮੌਕੇ ਵਿਜੇ ਪਾਸੀ, ਵਰਸ਼ਾ, ਬਲਵਿੰਦਰ ਕੌਰ, ਹਾਕਮ ਸਿੰਘ, ਨਵੀ ਸਿੱਧੂ, ਬਲਜੀਤ ਸਿੰਘ, ਸੋਨੂ ਬਾਲਾ, ਸੁਰੇਸ਼ ਕੁਮਾਰ, ਸ਼ੰਕਰ ਚੌਹਾਨ ਆਦਿ ਹਾਜ਼ਰ ਸਨ।
ਪਰਿਵਾਰ ਨੇ ਡਿਸਾਈਡ ਕਰ ਲਿਆ ਕਿ ਹਟਾਣਾ ਹੈ। ਪਰ ਕੈਪਟਨ ਸਾਹਿਬ ਨੇ, ਲੋਕ ਆਏ, ਕਹਿੰਦੇ ਨਹੀਂ, ਤੁਸੀਂ ਸਾਡੇ ਨਾਲ ਚੱਲੋ, ਅਸੀਂ ਗੱਲ, ਕਹਿੰਦੇ ਨਹੀਂ। ਮੈਂ ਜਦੋਂ 2 ਮਹੀਨੇ ਪਹਿਲੇ ਗਿਆ ਸੀਗਾ, ਮੈਂ ਆਪਣਾ ਅਸਤੀਫਾ ਦੇਣ ਗਿਆ ਸੀਗਾ ਕਿ ਇਸ ਤਰ੍ਹਾਂ ਨਹੀਂ ਕੰਮ ਚੱਲੇਗਾ। ਹੁਣ ਇਹ ਮੈਨੂੰ ਜ਼ਲੀਲ ਕਰ ਰਹੇ ਨੇ, ਮੈਨੂੰ ਦੱਸਿਆ ਤੱਕ ਨਹੀਂ। ਮੈਨੂੰ ਪਤਾ ਲੱਗ ਰਿਹਾ ਹੈ ਪ੍ਰੈਸ ਰਾਹੀਂ। ਮੈਂ ਨਹੀਂ ਰਹੂੰਗਾ। ਉਹਨਾਂ ਨੇ ਜਾ ਕੇ ਆਪਣਾ ਅਸਤੀਫਾ ਗਵਰਨਰ ਸਾਹਿਬ ਨੂੰ ਦਿੱਤਾ ਔਰ ਫਿਰ ਉਸ ਟਾਈਮ ਬਾਅਦ ਉਹ ਮੋਦੀ ਜੀ ਨੂੰ ਮਿਲੇ ਔਰ ਫਿਰ ਅਸੀਂ ਪਾਰਟੀ ਜੁਆਇਨ ਕੀਤੀ। ਕਿਉਂ ਕੈਪਟਨ ਸਾਹਿਬ ਔਰ ਪ੍ਰਨੀਤ ਕੌਰ ਜੀ BJP ਚ ਆਏ?
ਦੇਖੋ, ਜਦੋਂ ਕੈਪਟਨ ਸਾਹਿਬ ਚੀਫ ਮਿਨਿਸਟਰ ਸੀਗੇ, 17 ਚ ਬਣੇ ਸੀਗੇ, 4 ਸਾਲ ਸੀਐਮ ਰਹਿ ਚੁੱਕੇ ਸੀਗੇ। ਉਹਦੇ ਵਿੱਚ ਕਰੋਨਾ ਦਾ ਦੌਰ ਆਇਆ, 2 ਸਾਲ ਤਾਂ ਉੱਥੇ, 1 ਸਾਲ ਤੋਂ ਉੱਪਰ ਖਰਾਬ ਹੋ ਗਿਆ। ਉਸ ਦੇ ਬਾਅਦ ਜਦੋਂ ਡਿਵੈਲਪਮੈਂਟ ਹੋ ਰਹੀ ਸੀ, ਸਾਰਾ ਕੁਝ ਹੋ ਰਿਹਾ ਸੀਗਾ, ਉਸ ਟਾਈਮ ਗਾਂਧੀ ਪਰਿਵਾਰ ਨੇ ਸਿੱਧੂ ਜੀ ਨੂੰ ਲੈ ਆਏ, ਉਹ ਦਖਲ ਅੰਦਾਜ਼ੀ ਕਰਨ ਲੱਗੇ, ਹੋਰ ਬਾਜਵਾ ਜੀ ਦਖਲ, ਜਿਹੜੇ ਜਿਹੜੇ ਵੀ ਦਖਲ ਅੰਦਾਜ਼ੀ ਕਰਨ ਲੱਗੇ। ਸੋ ਕੈਪਟਨ ਸਾਹਿਬ ਗਏ ਉੱਥੇ ਦਿੱਲੀ ਗਾਂਧੀ ਪਰਿਵਾਰ ਕੋਲ, ਕਹਿੰਦੇ, "ਆ ਲਓ ਮੇਰਾ ਅਸਤੀਫਾ, ਮੈਂ ਨਹੀਂ ਇਸ ਤਰ੍ਹਾਂ ਕੰਮ ਕਰ ਸਕਦਾ, ਮੈਂ ਡਿਵੈਲਪਮੈਂਟ ਕਰਨੀ ਹੈ ਸਟੇਟ ਦੀ, ਜੇ ਮੈਨੂੰ ਟੋਕੀ ਜਾਣਗੇ, ਮੈਨੂੰ ਪਿੱਛੋਂ ਤੋਂ ਲਗਾਈ ਜਾਣਗੇ, ਮੈਥੋਂ ਨਹੀਂ ਹੁੰਦਾ।" ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਹੀ ਲੜਨੀ ਹੈ ਸਾਡੇ ਲਈ ਇਲੈਕਸ਼ਨ, ਪਲੀਜ਼ ਇਸ ਤਰ੍ਹਾਂ ਨਹੀਂ, ਤੁਸੀਂ ਜਾਓ ਆਪਣਾ ਕੰਮ ਕਰੋ, ਅਸੀਂ ਇਹਨਾਂ ਨੂੰ ਸਾਂਭ ਲਾਂਗੇ। ਠੀਕ 2 ਮਹੀਨੇ ਬਾਅਦ ਕੈਪਟਨ ਸਾਹਿਬ ਜਦੋਂ ਸਵੇਰੇ ਉੱਠੇ, ਉਹਨਾਂ ਨੂੰ ਪਤਾ ਲੱਗਿਆ ਕਿ ਰਾਤ ਮੀਟਿੰਗ ਹੋ ਚੁੱਕੀ।